ਇੰਨਾ ਕਾਹਲੀ ਨਾਲ ਤੂੰ ਫੋਨ ਕੀਤਾ ਸੀ ਕਿ ਮੰਮੀ ਜੀ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ, ਜਾਂ ਮੇਰੇ ਵੱਲ ਆ ਜਾਓ ਤੇ ਜਾਂ ਮੈਂ ਆਉਣ ਲੱਗੀ ਆ। ਬੋਲ ਤੇ ਸਹੀ ਹੁਣ, ਹੋਇਆ ਤੈਨੂੰ ਕੀ ਆ, ਕਿਹੜੀ ਜ਼ਰੂਰੀ ਗੱਲ ਆ?
ਦੱਸਦੀ ਆ ਮੰਮੀ, ਤੁਸੀਂ ਵੀ ਪਿੱਛੇ ਪੈ ਜਾਂਦੇ ਹੋ। ਇੱਕ ਤੇ ਤੁਹਾਡਾ ਪਿੱਛੇ ਜਿਹੜਾ ਜਵਾਈ ਮੇਰੇ ਲੱਗਾ ਰਹਿੰਦਾ ਚੌਵੀ ਘੰਟੇ, ਘਰ ਪਸੂੜੀ ਪੈ ਗਈ। ਮੈਂ ਸੂਟ ਉਹਨੂੰ ਚਾਈ ਚਾਈ ਕੀ ਵਿਖਾਤੇ।
ਹਾਂ।
ਮੈਂ ਕਿਹਾ ਮੇਰੀ ਮੰਮੀ ਨੇ ਸੂਟ ਦਿੱਤੇ ਵੇ।
ਹਾਂ।
ਕਹਿੰਦਾ ਮੰਮੀ ਕੋ ਕਿੱਥੋਂ ਆਣੇ ਐ, ਉਹ ਜਿਹੜੀ ਨਵੀਂ ਵਿਆਹੀ ਐ Shammi, ਉਹਨੂੰ ਹੀ ਲੁੱਟ ਦੇਵੇ ਉਹ।
ਉਹਨੂੰ ਲੁੱਟਦੇ ਪਏ? ਪੱਕੀ ਗੱਲ ਆ, ਤੂੰ ਸੋਨੂ ਨੂੰ ਸਾਰੀ ਗੱਲ ਦੱਸੀ ਹੋਣੀ ਆ।
ਮੈਂ ਮੰਮੀ ਚਾਈ ਚਾਈ ਵਿਖਾ ਤੇ ਕਹਿੰਦੀ ਤੇ ਪਈ ਆ, ਮੈਂ ਵੀ ਨਦਾਨੀ ਵਿੱਚ ਉਹਨੂੰ ਸੂਟ ਵਿਖਾ ਤੇ ਉਹ ਤੇ ਵਿਕਟਰ ਹੀ ਗਿਆ।
ਹੁਣ ਕੀ ਕਹਿੰਦਾ ਏ? ਹੁਣ ਕੀ ਕਹਿੰਦਾ ਏ? ਕਿਹੜੀ ਗੱਲੋਂ ਵਿਟਰਿਆ?
ਕਹਿੰਦਾ ਤੂੰ ਤੇ ਟਾਕੀਆਂ ਲਿਆਈ ਜਾਂਦੀ ਐ, ਮੰਮੀ ਨੂੰ ਫੋਨ ਘੁਮਾਉਂਦੀ ਐ ਤੇ ਉਹ ਤੈਨੂੰ ਦੇ ਦਿੰਦੀ ਐ ਟਾਕੀਆਂ। ਟਾਕੀਆਂ ਭਲਾ ਇੰਨੇ ਮਹਿੰਗੇ ਆਪਾਂ ਸੂਟ ਲੈ ਕੇ।
ਉਹਨੂੰ ਕਹਿ ਪਿਓ ਦਿਆ ਪੁੱਤਾ, ਤੈਨੂੰ ਟਾਕੀਆਂ ਲੱਗਦੀਆਂ?
ਹਾਂ।
ਲੈ ਕੇ ਆ ਹਾਂ, ਕਦੀ ਇੱਕ ਸੂਟ ਤੇ ਤੈਨੂੰ ਉਹਨੇ ਲੈ ਕੇ ਨੀ ਦਿੱਤਾ।
ਹਾਂ, ਇੱਕ ਦੋ ਢਾਈ ਸੌ ਤੋਂ ਵੱਧ ਉਹਦੇ ਕੋਲ ਸੂਟ ਨਹੀਂ ਮੈਨੂੰ ਕਦੀ ਜੁੜਿਆ। ਹਾਂ,
ਟਾਕੀਆਂ ਨੂੰ ਕੋ ਟਾਕੀਆਂ ਉਹ ਹੁੰਦੀਆਂ ਈ, ਸ਼ਰਮ ਕਰ ਉਹਨੂੰ ਕਹਿ। ਚੁੱਪ ਕਰ, ਤੁਰੀ ਆਣ ਡਈ ਓ, ਬਾਅਦ ਚ ਗੱਲ ਕਰਦੇ ਆਂ।
ਇੰਨਾ ਟਾਈਮ ਲਾਤਾ ਚਾਹ ਬਣਾਉਣ ਤੇ ਵੀ।
ਚਾਹ ਬਣਦੇ ਟਾਈਮ ਲੱਗਦਾ ਹੀ ਆ ਦੀਦੀ।
ਕਿ ਰਸੋਈ ਚ ਕੰਨ ਲਾ ਕੇ ਗੱਲਾਂ ਸੁਣਨ ਡਈ ਸੀ ਕਿ ਮਾਵਾਂ ਧੀਆਂ ਕਿਹੜੀਆਂ ਗੱਲਾਂ ਕਰਨ ਡਏ?
ਮੰਮੀ ਜੀ, ਆਹ ਕੀ ਗੱਲ ਕਰਦੇ ਰਹਿੰਦੇ ਹੋ ਤੁਸੀਂ? ਮੈਨੂੰ ਕੀ ਲੋੜ ਆ ਤੁਹਾਡੀਆਂ ਗੱਲਾਂ ਸੁਣਨ ਦੀ? ਮੈਂ ਇੰਨੀ ਵਿਹਲੀ ਆ।
ਤੇ ਚੱਲ ਜਾ ਹੁਣ, ਬਹਾਨੇ ਨਾਲ ਸੁਣਦੀ ਰਹਿੰਦੀ ਆ। ਚੱਲ ਚਲੀ ਗਈ ਹੁਣ, ਬੋਲ ਕਿਤੇ ਉਹ ਵਿੱਚ ਨਿਕਲੀ ਵੀ ਨਾ ਨਿਕਲ ਕੇ ਆ ਜਾਵੇ।
ਹਾਂ, ਹੋਰ ਕੀ, ਉਹਨੂੰ ਵੀ ਪੱਟੀਆਂ ਪੜਾਉਂਦੀ ਹੋਊਗੀ, ਥੋੜੀ ਦੂਰੀ ਬਣਾਈ ਰੱਖਿਆ ਕਰੋ।
ਤੂੰ ਮੈਨੂੰ ਇਹਦੀ ਗੱਲ ਦੱਸ, ਇਹਦਾ ਕੰਡਾ ਮੈਂ ਕਲੀਅਰ ਕਰਨਾ ਹੈ ਆ। ਦੱਸ ਕੀ ਹੁਣ ਕੀ ਪੰਗਾ ਕੀ ਆ? ਬਹੁਤੀ ਗੱਲ ਆ ਤੇ ਉਹਨੂੰ ਉਹ ਕਿਤੇ ਲੈ ਦੇਣੇ ਪੰਜ ਸੱਤ ਸੌ ਦਾ ਸੂਟ, ਜੇ ਸੂਟਾਂ ਦੇ ਮਰਿਆ ਬੈਠਾ ਦਾ।
ਉਹ ਸੂਟਾਂ ਤੇ ਨਹੀਂ ਨਾ, ਉਹ ਡਿਮਾਂਡਾਂ ਬੜੀਆਂ ਵੱਡੀਆਂ ਐ।
ਡਿਮਾਂਡਾਂ ਵੱਡੀਆਂ?
ਆਹੋ।
ਕਾਹਦੀ ਡਿਮਾਂਡ ਰੱਖਤੀ ਹੁਣ ਉਹਨੇ?
ਮੋਟਰਸਾਈਕਲ ਦੀ।
ਮੋਟਰਸਾਈਕਲ ਦੀ?
ਹਾਂ, ਮੋਟਰਸਾਈਕਲ ਦੀ ਸੋਚ ਵੇਖੋ ਕਿੱਥੇ ਜਾਂਦੀ ਉਹਦੀ।
ਉਹਨੂੰ ਕਹਿ ਤੇਰੀ ਔਕਾਤ ਹੈਗੀ ਮੋਟਰਸਾਈਕਲ ਤੇ ਬਹਿਣ ਵਾਲੀ?
ਹਾਂ, ਸਾਈਕਲ ਤਾਂ ਪੱਲੇ ਨਹੀਂ ਹੈਗਾ ਤੇ ਮੋਟਰਸਾਈਕਲ ਲੈਣਾ ਉਹਨੇ।
ਦਸ ਰੁਪਈਏ ਤੇ ਕਿਤੇ ਕਮਾ ਕੇ ਮੇਰੀ ਧੀ ਦੇ ਤਲੀ ਤੇ ਨਹੀਂ ਰੱਖਦਾ। ਜੋ ਕੁਝ ਆ ਸਭ ਕੁਝ ਆਪਾਂ ਤੇ ਦਿੰਨੇ ਆ, ਰਾਸ਼ਨ ਪਾਣੀ ਸਭ ਕੁਝ, ਉਹਦੀ ਔਕਾਤ ਹੈਗੀ ਆ?
ਹੋਰ ਕੀ, ਉਹੀ ਵੇਖਦਾ ਨਾ ਆਪ ਤੇ ਬਣ ਠਣ ਕੇ ਰਹਿੰਦੀ, ਵਧੀਆ ਵਧੀਆ ਕੱਪੜੇ ਪਾਉਂਦੀ ਆ। ਮੈਨੂੰ ਕਹਿੰਦਾ ਪੰਜਾਹ ਹਜ਼ਾਰ ਦਾ ਸੂਟ ਪਾ ਲੈ, ਭਾਵੇਂ ਤੂੰ ਪੰਜ ਸੌ ਦਾ ਪਾ ਲੈ, ਪਾਣਾ ਤੇ ਲੈ ਕਹਿਣਾ ਲੋਕਾਂ ਨੇ ਤੈਨੂੰ ਸੂਟ ਹੀ ਹੈ। ਉੱਚੀ ਉੱਚੀ ਰੌਲਾ ਪਾਉਣ ਲੱਗ ਪੈਂਦਾ ਕਿ ਬਾਹਰ ਆਂਢੀ ਗੁਆਂਢੀ ਮੇਰੇ ਸੁਣਦੇ ਆ, ਉਹ ਕਹਿੰਦੇ ਤੁਹਾਡੇ ਘਰ ਤੇ ਰੋਜ਼ ਹੀ ਖੱਪ ਖਾਨਾ ਪਿਆ ਰਹਿੰਦਾ ਵੇ, ਸੂਟਾਂ ਦਾ ਕੀ ਕਲੇਸ਼ ਹੈ ਤੁਹਾਡਾ? ਤੇ ਮੈਂ ਦਾਰੂ ਤੇ ਨਹੀਂ ਪੀਂਦਾ, ਦਾਰੂ ਨਹੀਂ ਪੀਂਦਾ, ਇਹੋ ਜਿਹਾ ਨਹੀਂ, ਇੰਨਾ ਹੀ ਖੱਪ ਪਾਉਂਦਾ।
ਨਹੀਂ ਦਾਰੂ ਦੂਰੂ ਤੇ ਨਹੀਂ ਕਿਤੇ ਪੀਂਦਾ? ਤੇ ਫੇਰ ਉਹ ਸ਼ਦਾਈ ਜਿਹੜਾ ਇੰਨਾ ਰੌਲਾ ਪਾਈ ਜਾਂਦਾ।
ਤੇ ਮੈਂ ਹੁਣ ਮੇਰੀ ਵੀ ਮਹੱਲੇ 'ਚ ਇੱਜ਼ਤ ਹੈਗੀ, ਮੈਂ ਵੀ ਸੂਟ ਪਾ ਕੇ ਹੁੰਦੀ, ਅਗਲੀਆਂ ਪੁੱਛਦੀ ਐ ਕਿ ਕਿੱਥੋਂ ਲਿਆਂਦਾ, ਤੇ ਇਹ ਤੇ ਮੇਰਾ ਸਟੈਂਡਰਡ ਹੀ ਲੋ ਕਰ ਦਿੰਦਾ।
ਤੂੰ ਕੀ ਕਹਿੰਦੀ, ਕਿੱਥੋਂ ਲੈ ਕੇ ਆਨਾ?
ਫੇਰ ਪਤਾ ਹੀ ਆ ਤੁਹਾਨੂੰ।
ਕੀ ਕਹਿੰਦੀ, ਪੇਕਿਓ?
ਹੋਰ ਕੀ।
ਭਾਬੀ ਦਾ ਨਾਂ ਨਾ ਲਿਆ ਕਰ।
ਨਹੀਂ, ਭਾਬੀ ਦਾ ਥੋੜੀ ਲਈਦਾ, ਫਿਰ ਲੋਕਾਂ ਨੇ ਕਹਿਣਾ, ਮੂੰਹ ਥੋੜੀ ਬੰਦ ਹੁੰਦੇ ਫਿਰ ਲੋਕਾਂ ਦੇ, ਤੁਹਾਨੂੰ ਪਤਾ ਹੀ ਹੈ।
ਹਾਂ, ਬਸ ਪਤਾ ਕੀ ਕਹਿਣਾ ਹੁੰਦਾ, ਮੇਰੀ ਮੰਮੀ ਦਿੰਦੀ ਸੂਟ ਤੇ ਮੇਰਾ ਪਤਾ ਕਿੰਨਾ ਧਿਆਨ ਰੱਖਦੀ, ਜੋ ਕੁਝ ਵੀ ਰਾਸ਼ਨ ਪਾਣੀ ਜੋ ਸਮਾਨ ਹੈ ਨਾ ਮੇਰੀ ਮਾਂ ਦਿੰਦੀ ਆ।
ਹਾਂ।
ਤੇ ਕਿਹਾ ਕਰ ਆ ਨਖੱਟੂ ਕਿਸੇ ਕੰਮ ਜੋਗਾ ਨਹੀਂ ਹੈਗਾ।
ਹਮ। ਤੇ ਹੈ ਹੀ ਨਹੀਂ ਕਿਸੇ ਕੰਮ ਜੋਗਾ।
ਬਸ ਇਹਨੂੰ ਭੰਡਿਆ ਕਰ ਮਹੱਲੇ 'ਚ ਆਪ ਤਾਂ ਬੜਾ।
ਖੱਪ ਪਾਈ ਜਾਂਦਾ ਪਾਈ ਜਾਂਦਾ ਸਿਰ ਤੇ, ਘਰ ਹੀ ਬੈਠਾ ਰਹਿੰਦਾ ਹੈ, ਕਿਤੇ ਕੰਮ ਕਾਰ ਕਰੇ। ਆਹੋ, ਮੈਨੂੰ ਕੀ ਲੋੜ ਵੈਸੇ ਪੇਕੇ ਮੰਗਣ ਦੀ? ਫਿਰ ਫਿਰ ਕਹਿੰਦਾ ਤੂੰ ਪੇਕੇ ਮੰਗਦੀ ਹੈ। ਕਿਉਂ ਨਾ ਮੰਗੇ ਫਿਰ ਜਨਾਨੀ?
ਵੈਸੇ ਗੁਰਪ੍ਰੀਤ, ਇਹਦੇ 'ਚ ਗਲਤੀ ਵੀ ਤੇਰੀ ਹੈ। ਜਦੋਂ ਕੰਮ ਕਰਦਾ ਸੀ ਨਾ ਤੇ ਤੂੰ ਫੋਨ ਕਰਕੇ ਕਹਿੰਦੀ ਹੁੰਦੀ ਸੀ ਆ ਜਾ ਘਰ, ਆ ਜਾ ਘਰ, ਤੇ ਹੁਣ ਵੇਖ ਲਾ ਉਹ ਪੱਕਾ ਹੀ ਘਰ ਆ ਗਿਆ।
ਤੇ ਮੰਮੀ ਕੋਈ ਕੰਮ ਪੈ ਹੀ ਜਾਂਦਾ ਵੇ, ਘਰ ਬੁਲਾਣਾ ਹੀ ਪੈਂਦਾ ਹੁਣ।
ਆਏ ਤੂੰ ਵੀ ਤੇ ਕਰ ਸਕਦੀ ਸੀ ਨਾ, ਸਰਫ ਦਾ ਪੈਕਟ ਫੜਨ ਜਾਣਾ ਤੇ ਤੂੰ ਫੋਨ ਕਰ ਦੇਣਾ ਆਖੇ ਸਰਫ ਦਾ ਪੈਕਟ ਦੇ ਜਾ। ਉਹ ਜਦੋਂ ਆਇਆ ਢੀਠ ਆਲਸੀ ਤਾਂ ਉੱਗਾ ਹੀ ਸੀ, ਨੀਂਦ ਤਾਂ ਉਹ ਅੱਗੇ ਹੀ ਹੈਗਾ ਸੀ, ਉਹ ਆ ਕਰ ਆ ਕੇ ਸੁੱਤਾ ਰਹਿੰਦਾ ਸੀ।
ਤੇ ਹੁਣ ਆਦਮੀ ਕਰੂ, ਜਨਾਨੀ ਨੇ ਹੁਣ ਠੇਕਾ ਚੁੱਕਿਆ, ਬਾਰ-ਬਾਰ ਸਰਫ ਲਿਆ, ਸਾਬਣ ਲਿਆ, ਆਦਮੀ ਵਾਲੇ ਕੰਮ ਉਹੀ ਉਹ ਕਰੂ, ਮਹੀਨੇ ਬਾਅਦ ਰਾਸ਼ਨ ਤੇ ਪਾ ਕੇ ਦਵੇ ਨਾ।
ਚੱਲ ਛੱਡ, ਚਾਹ ਪੀ, ਚੱਲ ਕਰਦੇ ਕੁਝ ਇਹਦਾ ਵੀ ਇਲਾਜ।
ਹੁਣ ਵੈਸੇ ਨਾ ਗੱਲ ਤੇ ਸਹੀ ਵੀ ਹੈ ਮੋਟਰਸਾਈਕਲ ਵਾਲੀ ਮੰਮੀ।
ਹੂੰ
ਹੁਣ ਵੇਖੋ, ਮੈਂ ਵੀ ਤੇ ਵੇਖੋ ਕਿਵੇਂ ਜਾਂਦੀ ਹਾਂ, ਪੈਦਲ ਹੀ ਜਾਂਦੀ ਹਾਂ, ਤੁਹਾਨੂੰ ਪਤਾ ਹੀ ਹੈ ਮੈਂ ਵੀ ਥੱਕ ਜਾਂਦੀ ਹਾਂ। ਵੇਖੋ ਤੁਸੀਂ ਵੀ ਕੁਝ ਸੋਚੋ ਨਾ ਆਪਣੀ ਕੁੜੀ ਬਾਰੇ।
ਤੇਰਾ ਕੀ ਮਤਲਬ ਹੈ?
ਤੁਹਾਡੀਆਂ ਨੂੰਹਾਂ ਤੇ ਚੱਲ ਜਾਂਦੀਆਂ ਕਾਰ ਵਿੱਚ, ਛੋਟੀ ਵਾਲੀ ਕਿਵੇਂ ਕਾਰ 'ਚ ਘੁੰਮਦੀ ਰਹਿੰਦੀ ਹੈ।
ਹਾਂ ਹਾਂ,
ਮੇਰਾ ਵੀ ਤੇ ਜੀਅ ਕਰਦਾ ਮੰਮੀ।
ਤੈਨੂੰ ਕਾਰ ਦੇਈਏ?
ਨਹੀਂ, ਕਾਰ ਤੇ ਨਹੀਂ ਕਹਿੰਦੀ ਮੈਂ, ਇੱਕ ਮੋਟਰਸਾਈਕਲ ਹੀ ਦਵਾ ਦੇ ਮੰਮੀ।
ਹਾਂ, ਰਮਾਨਾ ਚਾਹ ਪੀ ਤੇ ਤੁਰਦੀ ਬਣ, ਆਖੇ ਮੋਟਰਸਾਈਕਲ ਦਈਏ।
ਇੰਨਾ ਨਹੀਂ ਕਰ ਸਕਦੇ ਤੁਸੀਂ ਆਪਣੀ ਧੀ ਵਾਸਤੇ?
ਤੂੰ ਨਾ ਮੇਰਾ ਮੂੰਹ ਨਾ ਖਲਾ, ਚਾਹ ਪੀ ਤੇ ਬਾਅਦ ਚੋਂ ਮੋਟਰਸਾਈਕਲ ਦੇ ਦਿੱਤਾ, ਫਿਰ ਤੂੰ ਕਹੇਂਗੀ ਪੈਟਰੋਲ ਵੀ ਪਵਾ ਕੇ ਦਓ। ਫੜ ਚੱਲ ਖਾ।
ਅੱਜ ਆਇਆ ਊਠ ਪਹਾੜ ਦੇ ਥੱਲੇ। ਮੈਂ ਤੇ ਕਿੰਨੀ ਆ ਇਦਾਂ ਹੀ ਇਹਨਾਂ ਦਾ ਜਵਾਈ ਵੀ ਨਾ ਇਹਨਾਂ ਨੂੰ ਤੋੜ ਤੋੜ ਕੇ ਖਾਵੇ, ਨਿੱਤ ਇੱਕ ਡਿਮਾਂਡ ਰੱਖੀ ਹੋਵੇ, ਮੈਨੂੰ ਆਹ ਚਾਹੀਦਾ ਉਹ ਚਾਹੀਦਾ, ਫੇਰ ਲੱਗੂਗਾ ਪਤਾ ਨੌਵਾਂ ਨੂੰ ਕਿੱਦਾਂ ਸਤਾਈਦਾ ਵਾ। ਜਿੱਦਾਂ ਇਹਨਾਂ ਨੇ ਮੇਰਾ ਖੂਨ ਪੀਤਾ ਵਾ ਨਾ, ਮੈਂ ਤੇ ਕਿੰਨੀ ਆ ਇਹਨਾਂ ਦੀ ਧੀ ਦਾ ਵੀ ਇਦਾਂ ਹੀ ਇਹਨਾਂ ਦਾ ਜਵਾਈ ਖੂਨ ਪੀਵੇ, ਆਪੇ ਪਤਾ ਲੱਗ ਜੇ ਫਿਰ। ਅੱਜ ਨਾ ਮੈਨੂੰ ਠੰਡ ਪਈ ਆ ਕਿਤੇ, ਮੈਂ ਤੇ ਕਿੰਨੀ ਆ ਇਦਾਂ ਹੀ ਉਹ ਆਇਆ ਕਰੇ ਰੋਜ਼ ਗੁਰਪ੍ਰੀਤ ਕੋਈ ਨਾ ਕੋਈ ਚੀਜ਼ ਲੈਣ ਕਿ ਮੈਨੂੰ ਦਓ ਦਓ। ਅੱਜ ਉਹਨੇ ਮੋਟਰਸਾਈਕਲ ਦੀ ਡਿਮਾਂਡ ਕੀਤੀ ਆ ਤੇ ਕਿੱਦਾਂ ਸੋਚੇ ਪੈ ਗਏ ਆ। ਤੇ ਸਾਨੂੰ ਜਿਹੜਾ ਮੈਨੂੰ ਤੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਇਹਨਾਂ ਨੂੰ ਮੇਰੇ ਨੋਚ ਨੋਚ ਕੇ ਖਾਂਦੀ ਨੂੰ, ਕਦੀ ਆਹ ਲਿਆ ਕਦੀ ਉਹ ਲਿਆ। ਹੁਣ ਤੇ ਸਭ ਤੋਂ ਵੱਡੀ ਕਿ ਉੱਥੇ ਹਿੱਸਾ ਵੀ ਲੈ।
ਹਜੇ ਤੇ Shammi ਨਾਲ ਪਤਾ ਨਹੀਂ ਕੀ ਕੁਛ ਇਹਨਾਂ ਨੇ ਕਰਨਾ ਵਾ। ਮੈਂ ਤੇ ਇਹੀ ਕਹਿੰਨੀ ਆ, ਹੇ ਸੱਚੇ ਪਾਤਸ਼ਾਹ, ਇਹਨਾਂ ਦੀ ਨਾ ਇੱਥੇ ਹੀ ਨਾ ਸੁਣਵਾਈ ਹੋਵੇ, ਇਹਨਾਂ ਦੀ ਧੀ ਘਰ ਆਵੇ ਰੋਂਦੀ, ਜਵਾਈ ਇਹਨਾਂ ਨੂੰ ਚੰਗਾ ਪੱਠੇ ਪਾਵੇ ਫਿਰ। ਕਿੰਨਾ ਟਾਈਮ ਚ ਰੋਟੀ ਬਣੀ ਆ ਬਸ, ਹੋਰ ਕਿੰਨਾ ਕੰਮ ਪਿਆ ਵਾ।
ਹੋਰ ਕੀ ਕਰਦੇ ਜੇ ਜਨਾਬ?
ਕੁਛ ਨਹੀਂ, ਬਸ ਰੋਟੀ ਬਣਾਉਣ ਡਈ ਸੀਗੀ, ਬਣ ਗਈ ਆ।
ਰੋਟੀ ਅੱਜ ਟਾਈਮ ਨਾਲ ਹੀ ਬਣਾ ਲਈ ਆ?
ਐਸੇ ਟਾਈਮ ਹੀ ਰੋਜ਼ ਰੋਟੀ ਬਣਦੀ ਆ, ਤੁਹਾਨੂੰ ਕੀ ਹੋ ਗਿਆ?
ਨਹੀਂ ਆ, ਅੱਜ ਤਾਂ ਜਲਦੀ ਬਣਾ ਲਈ ਜਾਪਦੀ, ਟਾਈਮ ਨਾਲ ਹੀ ਵਿਹਲੀ ਹੋ ਗਈ।
ਨਹੀਂ ਨਹੀਂ, ਥੋੜੀ ਛੇਤੀ ਬਣਾਈ ਆ, ਟਾਈਮ ਤੇ ਉਹੀ ਹੋਇਆ ਵਾ। ਹੁਣ ਮੇਰੇ ਕੋਲ ਭਾਂਡੇ ਵੀ ਵੇਖੋ ਕਿੰਨੇ ਪਏ ਆ, ਰਸੋਈ ਸਾਫ਼ ਕਰਨ ਵਾਲੀ ਆ।
ਯਾਰ ਮੇਰੀ ਗੱਲ ਸੁਣ, ਮੈਂ ਸੋਚਣ ਡਿਆ ਵੀ ਆਪਾਂ ਅੱਜ ਸ਼ਾਪਿੰਗ ਹੀ ਕਰ ਆਈਏ ਆ।
ਕੀ ਕਰ ਆਈ ਏ?
ਸ਼ਾਪਿੰਗ ਵੀ ਤੈਨੂੰ ਸੂਟ ਲੈ ਕੇ ਦਵਾਂ ਮੈਂ।
ਸ਼ਾਪਿੰਗ?
ਮੇਰਾ ਮਨ ਕਰਨ ਡਿਆ ਤੈਨੂੰ ਮੈਂ ਦੋ ਸੂਟ ਤੇ ਜਿੱਦਾਂ ਦੀ ਤੂੰ ਜੁੱਤੀ ਕਹਿੰਦੀ ਹੈ ਨਾ, ਉਦਾਂ ਦੀ ਜੁੱਤੀ ਲੈ ਕੇ ਦਵਾਂ ਤੈਨੂੰ। ਤੂੰ ਕਹਿੰਦੀ ਸੀ ਨਾ ਪੰਜਾਬੀ ਜੁੱਤੀ ਲੈਣੀ ਹੈ, ਚੱਲ ਮੈਂ ਤੈਨੂੰ ਅੱਜ ਪੰਜਾਬੀ ਜੁੱਤੀ ਲੈ ਦਿੰਦਾ।
ਅੱਜ ਕਿੱਧਰੋਂ ਦਿਨ ਚੜਿਆ? ਜੁੱਤੀ ਲੈ ਦੇਣਾ, ਸੂਟ ਲੈ ਦੇਣਾ। ਵੈਸੇ ਤੁਸੀਂ ਅੱਜ ਠੀਕ ਹੈਗੇ ਜੇ?
ਦਿਨ ਤੇ ਯਾਰ ਇੱਧਰੋਂ ਹੀ ਚੜਿਆ ਜਿੱਧਰੋਂ ਰੋਜ਼ ਚੜਦਾ ਵਾ, ਤੇ ਮੈਂ ਵੀ ਠੀਕ ਆ। ਤੇ ਮੇਰੀ ਗੱਲ ਸੁਣ, ਛੇ ਛੇਤੀ ਤਿਆਰ ਹੋ ਜਾ ਤੇ ਆਪਾਂ ਚੱਲੀਏ।
ਤਿਆਰ ਨੂੰ ਤੇ ਮੈਂ ਤਿਆਰ ਹੀ ਆ, ਪਰ ਮੈਂ ਅੱਜ ਕਿਤੇ ਨਹੀਂ ਜਾਣਾ ਹਜੇ। ਹਜੇ ਤੇ ਵੇਖੋ ਕਿੰਨਾ ਕੰਮ ਪਿਆ ਮੇਰਾ, ਭਾਂਡੇ ਕਿੰਨੇ ਪਏ ਆ, ਰਸੋਈ ਆਵੇ ਕਿ ਗੈਸ ਵੀ ਨਹੀਂ ਹਜੇ ਮੈਂ ਸਾਫ਼ ਕੀਤੀ।
ਉਹ ਯਾਰ ਭਾਂਡਿਆਂ ਨੂੰ ਮਾਰ ਗੋਲੀ, ਭਾਂਡੇ ਬਾਅਦ ਚ ਸਾਫ਼ ਹੋ ਜਾਣਗੇ, ਆਪਾਂ ਚੱਲੀਏ।
ਜਾਓ, ਐਵੇਂ ਮੇਰਾ ਦਿਮਾਗ ਨਾ ਖਰਾਬ ਕਰੋ, ਕਿੰਨੀ ਹਜੇ ਕੰਮ ਪਿਆ ਵਾ, ਮੰਮੀ ਜੀ ਨੇ ਮੈਨੂੰ ਬੋਲਣਾ ਮਾਣ ਕੇ। ਮੈਂ ਕੰਮ ਕਰਨੇ ਆ, ਮੈਂ ਨਹੀਂ ਕਿਤੇ ਵੀ ਜਾਣਾ।
ਯਾਰ ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਬੜੇ ਪਿਆਰ ਨਾਲ ਤੈਨੂੰ ਕਹਿਣ ਡਿਆ, ਆਪਾਂ ਚੱਲੀਏ। ਜਿੱਦਾਂ ਦਾ ਸੂਟ ਕਹੇਂਗੀ ਨਾ ਉਦਾਂ ਦਾ ਸੂਟ, ਤੇ ਜਿੱਦਾਂ ਦੀ ਜੁੱਤੀ ਕਹੇਂਗੀ ਉਦਾਂ ਦੀ ਜੁੱਤੀ ਲੈ ਕੇ ਦਊਂਗਾ। ਅੱਜ ਮੈਨੂੰ ਨਾ ਪੈਸੇ ਵੱਜੇ ਹੋ ਕਿਤੇ, ਕਿਤੇ ਪੈਸੇ ਪੈਸੇ ਮਿਲੇ ਆ। ਤੇ ਆ ਜਾ ਚੱਲੀਏ।
ਅੱਛਾ ਜਾਓ ਤੁਸੀਂ, ਮੈਂ ਆਉਣੀ ਆ।
ਚੱਲ ਆ।
ਆਹ ਚਲੋ ਚਲੋ, ਆ ਗਈ, ਆਉਣੀ ਆਉਣੀ।
ਤੂੰ ਯਾਰ ਫੇਰ ਕੰਮ ਕਰ ਲੈ ਆਪਣਾ, ਤੂੰ ਆ ਮੇਰੇ ਨਾਲ ਹੀ ਚੱਲ।
ਨਹੀਂ, ਮੈਂ ਮੈਂ ਕੋਈ ਕੰਮ ਨਹੀਂ ਕਰਦੀ।
ਆ ਜਾ ਆ ਜਾ।
ਹਾਏ, ਮੇਰੀ ਜੁੱਤੀ ਕਿੱਥੇ ਆ? ਮੈਨੂੰ ਇੱਕ ਗੱਲ ਨਹੀਂ ਸਮਝ ਆਉਣ ਡਈ, ਅੱਜ ਇਹ ਬੰਦੇ ਨੂੰ ਹੋ ਕੀ ਗਿਆ ਵਾ? ਹੁਣ ਤਾਂ ਇੰਨੇ ਸਾਲ ਹੋ ਗਏ ਆ ਮੇਰੇ ਵਿਆਹ ਨੂੰ, ਉਦੋਂ ਤੇ ਅੱਜ ਤੱਕ ਕਦੀ ਲੈ ਕੇ ਨਹੀਂ ਗਿਆ ਮੈਨੂੰ ਸ਼ਾਪਿੰਗ ਕਰਨ ਲਈ। ਹੈਂ, ਅੱਜ ਬੜੇ ਮਸਕੇ ਮਾਰਨ ਡਿਆ, ਤੈਨੂੰ ਮੈਂ ਜੁੱਤੀ ਵੀ ਲੈ ਦਿੰਨਾ ਵਾ, ਸੂਟ ਵੀ ਲੈ ਕੇ ਦਿੰਨਾ ਵਾ। ਕੋਈ ਤੇ ਗੱਲ ਪੱਕਾ ਹੈਗੀ ਆ। ਮੈਨੂੰ ਇੱਕ ਗੱਲ ਦੱਸੋ, ਮੇਰੀ ਇੱਕ ਗੱਲ ਸੁਣੋ, ਤੁਸੀਂ ਮੈਨੂੰ ਘਰ ਤੇ ਨਹੀਂ ਲੈ ਕੇ ਜਾਣਾ?
ਹਾਂ।
ਮੈਂ ਨਹੀਂ ਘਰ ਜਾਣਾ ਹਜੇ।
ਉਹ ਨਹੀਂ ਨਹੀਂ, ਬਾਜ਼ਾਰ ਹੀ ਚੱਲੇ ਆ, ਚੱਲ ਤੂੰ ਤਿਆਰ ਹੋ।
ਮੈਨੂੰ ਨਹੀਂ ਲੱਗਦਾ ਬਾਜ਼ਾਰ ਚੱਲੇ ਹੋ, ਮੈਨੂੰ ਤਾਂ ਲੱਗਦਾ ਤੁਸੀਂ ਮੇਰੇ ਘਰ ਹੀ ਚੱਲੇ ਹੋ।
ਉਹ ਤੈਨੂੰ ਕਿੱਦਾਂ ਲੱਗੂਗਾ? ਤੈਨੂੰ ਮੈਂ ਕਹਿਣ ਡਿਆ ਨਾ ਵੀ ਬਾਜ਼ਾਰ ਹੀ ਜਾਣਾ, ਚੱਲ ਚੱਲੀਏ।
ਅੱਛਾ ਚੱਲਦੇ, ਜੁੱਤੀ ਜੱਤੀ ਤੇ ਪਾ ਲੈਣ ਦੋ ਮੈਨੂੰ।
ਪਾ ਪਾ ਜੁੱਤੀ।
Shammi,
ਹਾਂਜੀ ਦੀਦੀ।
ਮੈਂ ਨਾ ਜਰਾ ਬਾਜ਼ਾਰ ਤੱਕ ਚੱਲੀ ਆ, ਪਤਾ ਨੀ ਤੇਰੇ ਭਾਜੀ ਆਖਣ ਡਏ ਆ ਵੀ ਚੱਲ ਬਾਜ਼ਾਰ ਚੱਲੀਏ, ਤੈਨੂੰ ਮੈਂ ਸੂਟ ਤੇ ਜੁੱਤੀ ਲੈ ਦਿੰਨਾ ਵਾ।
ਅੱਛਾ, ਸੂਟ ਤੇ ਜੁੱਤੀ ਮਿਲਣ ਲੱਗੀ ਆ। ਜਾਓ ਦੀਦੀ, ਕੋਈ ਗੱਲ ਨਹੀਂ, ਸਗੋਂ ਵਧੀਆ ਗੱਲ ਆ। ਜਾਓ, ਜਾ ਕੇ ਘੁੰਮ ਕੇ ਆਓ ਉਹਨਾਂ ਨਾਲ, ਖਾ ਕੇ ਖਾ ਪੀ ਕੇ ਆਓ ਨਾਲੇ ਕਿਤੇ ਕੁਛ ਬਹਿ ਕੇ। ਤੁਸੀਂ ਤੇ ਜਾਂਦੇ ਹੀ ਨਹੀਂ। ਜਿਉਂ ਮੈਂ ਇਸ ਘਰ ਚ ਆਈ ਆ, ਤੁਸੀਂ ਭਾਜੀ ਨਾਲ ਨਹੀਂ ਕਿਤੇ ਵੀ ਗਏ ਹੈਗੇ ਘੁੰਮਣ ਫਿਰਨ। ਜਾਓ, ਹੋ ਕੇ ਆਓ।
ਤੇ ਮੰਮੀ ਜੀ ਕਿੱਥੇ ਨੇ, ਦਿਸਣ ਨੀ ਡਏ?
ਮੰਮੀ ਜੀ ਫੇਰ ਦਵਾਈ ਲੈਣ ਗਏ ਨੇ।
ਅੱਛਾ, ਫਿਰ ਦੱਸ ਦੀ ਠੀਕ ਆ ਉਹਨਾਂ ਨੂੰ, ਮੈਂ ਆ ਜਾਊਂਗੀ ਛੇਤੀ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਹਿ ਦਾਂਗੀ ਉਹਨਾਂ ਨੂੰ।
ਇਹ ਮੇਰੇ ਘਰ ਵੱਲ ਦਾ ਰਾਹ ਵਾ।
ਘਰ ਹੀ ਚੱਲੀ ਆ ਤੇਰੇ, ਤੇਰੀ ਭਾਬੀ।
ਘਰ ਚੱਲੇ? ਤੁਸੀਂ ਤੇ ਕਹਿੰਦੇ ਸੀ ਨਹੀਂ ਮੈਂ ਘਰ ਨਹੀਂ, ਬਾਜ਼ਾਰ ਚੱਲੇ ਆਪਾਂ।
ਉਹ ਯਾਰ, ਤੇਰੀ ਭਾਬੀ ਦਾ ਫੋਨ ਆਇਆ, ਉਹ ਕਹਿੰਦੀ ਸੀ ਉਹ ਵਿਰਾਸਤਨਾਮੇ ਦੇ ਸਾਈਨ ਜੇ ਕਰ ਜਾ। ਤੇ ਮੇਰੀ ਗੱਲ ਸੁਣ, ਬਾਜ਼ਾਰ ਤਾਂ ਤੈਨੂੰ ਮੈਂ ਬਾਅਦ ਚੋਂ ਲੈ ਜਾਊਂਗਾ, ਪਰ ਜੋ ਤੈਨੂੰ ਮੈਂ ਕਿਹਾ ਸੀ ਨਾ ਉਦੋਂ ਵੀ ਸਾਈਨ ਕਰਨੇ ਨਹੀਂ ਆ, ਸਾਈਨ ਕਰਾਣੇ ਆ। ਆਪਾਂ ਜਾਇਦਾਦ ਦੇਣੀ ਨਹੀਂ ਆ, ਜਾਇਦਾਦ ਲੈਣੀ ਆ ਉਹਨਾਂ ਕੋਲ। ਇਹ ਗੱਲ ਮੇਰੀ ਨਾ ਪੱਲੇ ਬੰਨ੍ਹ ਲਾ।
ਨਹੀਂ ਤੇ ਤੁਹਾਡਾ ਫਰਜ਼ ਨਹੀਂ ਬਣਦਾ ਘਰ ਮੈਨੂੰ ਦੱਸਣ ਦਾ ਕਿ ਭਾਬੀ ਦਾ ਫੋਨ ਆਇਆ?
ਉਹ ਤੂੰ ਫਰਜ਼ ਫਰਜ਼ ਛੱਡ, ਤੂੰ ਚੱਲ ਚੱਲੀਏ, ਦੇਖਣ ਦੇ ਆ।
ਕਿੱਤੇ ਨੇ ਝੂਠ ਬੋਲ ਕੇ ਤੇ ਮੈਨੂੰ ਇੱਥੋਂ ਤੱਕ ਲੈ ਆਏ ਆ। ਘਰ ਕਹਿੰਦੇ ਕਿ ਨਹੀਂ ਅਸੀਂ ਬਾਜ਼ਾਰ ਚੱਲੇ ਆ। ਦੀਨ ਧਰਮ ਹੀ ਨਹੀਂ ਹੈਗਾ ਇਹ ਬੰਦੇ ਦਾ ਤੇ ਕੋਈ।
ਆ ਜਾ, ਆ ਜਾ ਹੋਣਗੇ।
ਕਿੱਟੀ।
ਹਾਂਜੀ ਮੰਮੀ।
ਆ ਮੈਨੂੰ ਠੰਡ ਵੀ ਲੱਗਣ ਡਈ ਤੇ ਨਾਲੇ ਮੈਨੂੰ ਜਰਾਬਾਂ ਵੀ ਦੇ ਦੇ।
ਕੋਈ ਨਹੀਂ, ਦੇ ਦਿੰਦੀ।
ਹਾਂ, ਤੇ ਉਹ ਵੀ ਮੈਂ ਲੁੰਡਣ ਉਡੀਕਣ ਡਿਆ, ਅਜੇ ਤੱਕ ਆਏ ਨਹੀਂ।
ਮੈਂ ਕੀਤਾ ਤੇ ਸੀ ਫੋਨ, ਆਉਂਦੇ ਹੋਣੇ ਆ।
ਆ ਜਾ।
ਅੱਛਾ, ਹਾਂ।
ਉਹ ਆ ਹੀ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਕੀ ਹਾਲ,
ਹਾਂਜੀ
ਵਧੀਆ ਜੀ, ਵਧੀਆ।
ਠੀਕ ਠਾਕ ਹੋ? ਚਲੋ ਬਾਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਬਸ ਵਧੀਆ।
ਹਾਂ, ਕਿਤੇ ਮਸਾਂ ਹੀ ਕਿਤੇ ਜੀ ਕੀਤਾ ਆਉਣ ਦੇ।
ਹਾਂਜੀ ਮੰਮੀ ਜੀ, ਫੋਨ ਗਿਆ ਸੀ ਭਾਬੀ ਜੀ ਦਾ, ਫਿਰ ਆਉਣਾ ਤੇ ਪੈਣਾ ਹੀ।
ਅੱਛਾ। ਆਹੋ, ਉਹ ਤੇ ਹੈਗਾ ਹੀ ਹੈ, ਹਾਂ।
ਹੋਰ ਕਿੱਥੇ ਗਿਆ ਵੀਰਾ?
ਉਹ ਬਾਹਰ ਹੀ ਗਏ।
ਅੱਛਾ ਅੱਛਾ।
ਹੋਰ
ਹੋਰ ਸੁਣਾਓ, ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਹਾਂਜੀ ਵਧੀਆ।
ਹੋਰ ਸਭ ਠੀਕ ਠਾਕ ਘਰ?
ਵਧੀਆ ਜੀ, ਤੁਸੀਂ ਸੁਣਾਓ, ਸਿਹਤਾਂ ਠੀਕ ਹੈ?
ਕੀ ਭੈਣ ਜੀ ਹੈ, ਵੇਖ ਲਓ ਸਰੀਰਾਂ ਦਾ ਹਾਲ ਜਿਹੜੇ। ਰਾਜੂ, ਬੜੇ ਚਿਰ ਪਿੱਛੋਂ ਅੱਜ ਆਇਆ, ਕਿੱਥੋਂ ਦਿਲ ਕੀਤਾ ਜਾਣ ਤੇ?
ਮੰਮੀ ਜੀ, ਮੈਂ ਨਾ ਜਾਣਾ ਸੀ ਬਾਜ਼ਾਰ, ਮੈਂ ਇਹਨੂੰ ਕਿਹਾ ਨਾਲ ਚੱਲ ਘੁੰਮ ਫਿਰ ਆਵਾਂਗੇ ਤੇ ਨਾਲੇ ਘਰੋਂ ਆਵਾਂਗੇ।
ਅੱਛਾ। ਅੱਛਾ, ਮਸਾਂ ਹੀ ਕਿਤੇ ਜੀ ਕੀਤਾ ਇੱਥੇ ਆਰਾਮ ਤਾਂ।
ਹਾਂਜੀ।
ਮੰਮੀ ਜੀ ਆਉਣਾ ਕੀ, ਇਹਨਾਂ ਨੇ ਮੈਨੂੰ ਦੱਸਿਆ ਵੀ ਨਹੀਂ ਆ।
ਹਾਂ।
ਮੈਨੂੰ ਤੇ ਇੱਥੇ ਗਲੀ ਚ ਆਣ ਕੇ ਪਤਾ ਲੱਗਾ ਕਿ ਇੱਥੇ ਆਉਣ ਡਏ ਆ। ਘਰੋਂ ਤੇ ਮੈਨੂੰ ਆਖਣ ਡਏ ਸੀ ਬਾਜ਼ਾਰ ਜਾਣਾ, ਬਾਜ਼ਾਰ ਜਾਣਾ ਵਾ।
ਅੱਛਾ, ਤੈਨੂੰ ਦੱਸ ਕੇ ਨਹੀਂ ਆਏ?
ਨਾ, ਮੈਨੂੰ ਤਾਂ ਕੁਝ ਵੀ ਨਹੀਂ ਦੱਸਿਆ।
ਹਾਂ। ਚੱਲ ਧੀਏ, ਚੱਲ ਆ ਤੇ ਗਈ ਹੈ ਨਾ, ਕੋਈ ਗੱਲ ਨਹੀਂ ਹੈਗੀ।
ਚਲੋ ਕੋਈ ਨਹੀਂ, ਉਹ ਤਾਂ ਮੈਂ ਹੀ ਕਿਹਾ ਸੀਗਾ ਫੋਨ ਕਰਨਾ, ਭਾਜੀ ਕਹਿਣ ਡੇ ਬਾਜ਼ਾਰ ਜਾਣਾ।
ਹਾਂਜੀ ਹਾਂਜੀ।
ਕਰਾ ਲਿਆ ਸ਼ਾਪਿੰਗ?
ਨਹੀਂ, ਫਿਰ ਮੈਂ ਕਿਹਾ ਬਾਅਦ ਚ ਜਾਂਦੇ ਆ, ਮੈਂ ਪਹਿਲੇ ਇੱਧਰ ਹੋ ਜਾਈਏ।
ਅੱਛਾ, ਚਲੋ ਠੀਕ ਆ।
ਹੋਰ ਸਭ ਘਰ ਵਧੀਆ ਦੀਦੀ?
ਹਾਂ ਭਾਬੀ ਜੀ, ਸਭ ਵਧੀਆ।
ਆਂਟੀ ਜੀ ਠੀਕ ਹੈ?
ਹਾਂ ਠੀਕ ਨੇ ਆਂਟੀ ਵੀ।
ਚਲੋ ਵਧੀਆ ਚਾਹੀਦਾ।
ਹਾਂ ਮੰਮੀ, ਤੁਸੀਂ ਸੁਣਾਓ, ਸਿਹਤ ਠੀਕ ਆ ਤੁਹਾਡੀ?
ਹਾਂ, ਠੀਕ ਹੈ ਭੈਣ, ਚੱਲੀ ਜਾਂਦਾ ਗੁਜ਼ਾਰਾ ਜੀ।
ਚਲੋ ਵਧੀਆ ਵਾ, ਦਵਾਈ ਦਵਾਈ ਖਾਂਦੇ ਰਿਹਾ ਕਰੋ, ਧਿਆਨ ਰੱਖਿਆ ਕਰੋ ਆਪਣਾ।
ਹਾਂ। ਹਾਂ, ਤੇ ਹੋਰ ਕੀ ਹੈ, ਦਵਾਈਆਂ ਤੋਂ ਬਿਨਾਂ ਕਿੱਥੇ ਗੁਜ਼ਾਰਾ ਹੀ ਅੱਜ ਕੱਲ੍ਹ।
ਭਾਜੀ ਹੋਣੀ ਗਏ ਨੇ ਕੰਮ ਤੇ?
ਹਾਂਜੀ, ਬਸ ਉਹ ਇੱਥੇ ਵੇਟ ਹੀ ਕਰਦੇ ਪਏ ਸੀ ਤੇ ਮੈਨੂੰ ਕਹਿੰਦੇ ਮੈਂ ਆਉਣਾ ਹੁਣੇ, ਫਿਰ ਚਲੇ ਗਏ ਆ।
ਅੱਛਾ, ਚਲੋ ਕੋਈ ਨਹੀਂ।
ਤੇ ਉਹ ਸਗੋਂ ਪੇਪਰ ਦੇ ਗਏ ਸੀਗੇ।
ਚੁੱਪ ਕਰਕੇ ਨਾ ਬਹਿ ਜਾਓ, ਹਜੇ ਗੱਲ ਕਰਨੀ ਗੱਲ ਕਰਨੀ ਲਾਏ।
ਉਹ ਪੇਪਰ ਦੇ ਗਏ ਸੀਗੇ।
ਅੱਛਾ,
ਉਹ ਕਹਿੰਦੇ ਸੀ ਕਿ ਆਣਗੇ ਤੇ ਚਲੋ ਮੇਰੇ ਪਿੱਛੋਂ ਸਾਈਨ ਕਰਵਾ ਲਿਓ ਹੁਣ, ਤੇ ਆਪ ਤੇ ਚਲੇ ਗਏ ਆ।
ਠੀਕ ਆ। ਅੱਛਾ, ਜ਼ਰੂਰੀ ਕੰਮ ਹੋਣਾ ਨਾ ਵੀਰੇ ਨੂੰ।
ਹਾਂਜੀ, ਉਹ ਹੁਣੇ ਵੇਟ ਕਰ ਕਰਕੇ ਹੀ ਗਏ ਆ। ਮੈਂ ਤਾਂ ਹੀ ਫੋਨ ਕੀਤਾ ਸੀ, ਮੈਂ ਕਿਹਾ ਚਲੋ ਲੈ ਕੇ ਆ ਜਿਓ ਦੀਦੀ ਨੂੰ।
ਕੋਈ ਗੱਲ ਨਹੀਂ,
ਮੇਰੀ ਗੱਲ ਸੁਣ, ਤੈਨੂੰ ਪਤਾ ਹੁਣ ਤੇਰੇ ਚੇਤਾ ਨਾ।
ਤੁਸੀਂ ਨਾ ਆਰਾਮ ਨਾਲ ਬਹਿ ਜਾਓ, ਮੈਨੂੰ ਸਭ ਕੁਝ ਪਤਾ ਵਾ।
ਚੱਲ ਪਾਣੀ ਤੇ ਮੰਗਾ,
ਭਾਬੀ ਜੀ, ਪਾਣੀ ਲਿਆ ਦਿਓ ਥੋੜਾ ਜਿਹਾ।
ਚਲੋ ਮੈਂ ਆਈ ਲੈ ਕੇ।
ਥੋੜਾ ਕੋਸਾ ਲਿਆਇਓ।
ਠੀਕ ਹੈ।
ਉੱਦਾਂ ਕਦੀ ਵੜੇ ਨਹੀਂ ਆ ਇੰਨੇ ਸਾਲਾਂ ਦੇ, ਤੇ ਅੱਜ ਆ ਕੇ
ਕਰ ਮੰਮੀ ਨਾਲ ਗੱਲ, ਤੂੰ ਕੀ ਪਖੰਡ ਫੜਿਆ
ਇੱਕਦਮ ਹੁਣ ਮੈਂ ਕਿੱਦਾਂ ਗੱਲ ਕਰਦਾ? ਕੋਈ ਮੌਕਾ ਵੇਖ ਕੇ ਫੇਰ ਹੀ ਗੱਲ ਕਰੂੰਗੀ।
ਤੇ ਹੋਰ ਕੋਈ ਪੰਡਤ ਨੂੰ ਸੱਦਣਾ ਤੇ ਮੂਹਰਤ ਕੱਢਣਾ ਆਣ ਕੇ। ਜਲਦੀ ਕਰਨਾ
ਨਾਲੇ ਵੀਰਾ ਤੇ ਆ ਜਾਵੇ, ਵੀਰੇ ਨਾਲ ਹੀ ਗੱਲ ਕਰੂੰਗੀ, ਇਹਨਾਂ ਨਾਲ ਕੀ ਗੱਲ ਕਰਨੀ ਆ?
ਤੇ ਮੰਮੀ ਨਾਲ ਕਰ ਲੈਣਾ ਪਹਿਲੇ।
ਪੁੱਤਰ, ਕੀ ਗੱਲ ਕਰਨੀ?
ਉਹ ਮੈਂ ਕਹਿਣ ਡਿਆ ਵਿਮਲ ਨੂੰ ਗੱਲ ਵੀ ਮੈਂ ਕਰ ਲਾਂ ਮੰਮੀ ਨਾਲ ਗੱਲ।
ਨਹੀਂ ਮੰਮੀ ਜੀ, ਕੋਈ ਗੱਲ ਨਹੀਂ, ਗੱਲ ਕੀ ਕਰਨੀ ਆ, ਐਵੇਂ ਬਸ ਡਏ ਆ। ਚਲੋ ਆਪਾਂ ਚੱਲੀਏ ਘਰ।
ਆਇਆ ਵਿਆਹੀ ਹੋ ਧੀਏ, ਆਈ ਕਦੋਂ ਵਿਆਹ, ਹੁਣੇ ਤੁਰ ਪਈ ਹੈ। ਚਾਹ ਪਾਣੀ ਪੀ ਕੇ ਜਾਈ।
ਉਹ ਮੰਮੀ ਜੀ, ਘਰ ਪਤਾ ਕਿੰਨਾ ਕੰਮ ਸੀਗਾ, ਇਹ ਮੈਨੂੰ ਐਵੇਂ ਲੈ ਆਏ ਜ਼ਬਰਦਸਤੀ, ਚੱਲ ਚੱਲ ਚੱਲ।
ਚੱਲ ਤੇ ਕੋਈ ਗੱਲ ਨਹੀਂ, ਫੇਰ ਕੀ ਹੈ, ਮਸਾਂ ਮਸਾਂ ਤੇ ਘਰ ਚ ਮਸਾਂ ਟਾਈਮ ਲੱਗਿਆ ਆਉਣ ਦਾ ਤੇ।
ਦੇ ਭਾਬੀ ਨੂੰ ਆਵਾਜ਼ ਤੇ ਦੇ, ਪਾਣੀ ਤੇ ਲੈ ਕੇ ਆਵੇ।
ਆ ਤੁਹਾਨੂੰ ਕਾਹਲੇ ਕਿਉਂ ਪਏ ਜੇ? ਲੈ ਆਉਂਦੇ ਆ ਪਾਣੀ, ਗਏ ਤੇ ਹੈ ਵਾ ਲੈਣ।
ਲੈ
ਭਾਬੀ ਜੀ, ਕਰਨਾ ਸੀ ਵੀਰੇ ਨੂੰ ਫੋਨ, ਕਿੰਨਾ ਕੁ ਟਾਈਮ ਲੱਗਣਾ ਹੈ?
ਚਲੋ ਕੋਈ ਨਹੀਂ, ਮੈਂ ਪੁੱਛ ਲੈਣੀ ਆ।
ਕਾਹਲੀ ਕਾਹਦੀ ਤੁਹਾਨੂੰ?
ਨਹੀਂ ਨਹੀਂ, ਕਾਹਲੀ ਨਹੀਂ। ਘਰ ਤੁਹਾਨੂੰ ਪਤਾ ਮੈਂ ਮੰਮੀ ਜੀ ਨੂੰ ਵੀ ਦੱਸ ਕੇ ਨਹੀਂ ਆਈ ਤੇ ਉਹਨਾਂ ਨੇ ਮੈਨੂੰ ਕਹਿਣਾ ਵਾ ਇਹ ਕਿੱਥੇ ਚਲ ਗਈ ਚੁੱਪ ਕੀਤੀ।
ਕੋਈ ਗੱਲ ਨਹੀਂ ਆ, ਫਿਰ ਕੀ ਆ, ਨਹੀਂ ਦੱਸ ਕੇ ਆਈ, ਮੈਂ ਤੇਰੇ ਨਾਲ ਆਇਆ ਹੀ ਆ ਨਾ, ਕੋਈ ਗੱਲ ਨਹੀਂ। ਟਾਈਮ ਲੱਗ ਹੀ ਜਾਂਦਾ ਜਦੋਂ ਬੰਦਾ ਕਿਤੇ ਗਿਆ ਹੋਵੇ, ਆ ਜਾਣਗੇ।
ਮੈਂ ਭਾਜੀ ਹੁਣ ਕਹਿਣ ਤੇ ਡੇ, ਕਾਹਦੀ ਟੈਨਸ਼ਨ ਹੈ ਤੈਨੂੰ?
ਆ ਕੰਮ ਕਰਕੇ ਹੀ ਆਣਗੇ, ਕੋਈ ਨਹੀਂ।
ਚਲ ਕੋਈ ਨਹੀਂ, ਮੈਂ ਪੁੱਛ ਲੈਣੀ ਫੋਨ ਕਰਕੇ ਇੱਕ ਵਾਰੀ।
ਆ ਪੁੱਛ ਲਓ ਤੁਸੀਂ। ਆ ਮੈਂ ਵੀ ਮੰਮੀ ਨੂੰ ਫੋਨ ਕਰ ਆਵਾਂ ਕਿ ਯਾਰ ਮੈਨੂੰ, ਠੀਕ ਆ, ਆਇਆ
ਹਾਂਜੀ।
ਠੀਕ ਆ, ਠੀਕ।
ਮੈਂ ਦੋ ਮਿੰਟ।
ਹੈਲੋ। ਹਾਂਜੀ, ਉਹ ਦੀਦੀ ਹੁਣੀ ਆਏ ਸੀਗੇ ਤੇ ਤੁਸੀਂ ਕਿੰਨੀ ਕੁ ਦੇਰ ਨੂੰ ਆਓਗੇ? ਠੀਕ ਹੈ। ਅੱਛਾ, ਤੁਹਾਨੂੰ ਟਾਈਮ ਲੱਗ ਜਾਣਾ। ਹਾਂਜੀ, ਪੇਪਰ ਤੇ ਪਏ ਹੋਏ ਆ। ਚਲੋ ਠੀਕ ਆ, ਫਿਰ ਮੈਂ ਕਰਵਾ ਲੈਂਦੀ ਸਾਈਨ। ਓਕੇ, ਠੀਕ।
ਕੀ ਹੋਇਆ ਭਾਬੀ?
ਉਹਨਾਂ ਨੂੰ ਨਾ ਜਰਾ ਕੁ ਟਾਈਮ ਲੱਗ ਜਾਣਾ ਤੇ ਉਹ ਕਹਿੰਦੇ ਆ ਕਿ ਤੂੰ ਮੈਂ ਪੇਪਰ ਰੱਖ ਕੇ ਆਇਆ ਘਰੇ ਤੇ ਉੱਤੇ ਸਾਈਨ ਕਰਵਾ ਲਾ।
ਤੇ ਕੋਈ ਗੱਲ ਨਹੀਂ, ਇਹ ਬਾਹਰ ਗਏ ਆ, ਲਿਆਓ ਫਿਰ ਪੇਪਰ, ਮੈਂ ਸਾਈਨ ਕਰ ਦਵਾਂ।
ਠੀਕ ਹੈ ਨਾ ਮੰਮੀ?
ਹਾਂ, ਕੋਈ ਨਹੀਂ।
ਚਲੋ ਮੈਂ ਕਰਵਾ ਲੈਂਦੀ ਹਾਂ। ਬੋਲੋ ਦੀਦੀ। ਨਾ ਤੇ ਸਾਈਨ ਕਰ ਦੋ, ਇੱਥੇ ਕਰਕੇ ਸਾਈਨ ਕਰ। ਚਲੋ।
ਚੱਲੀਏ ਮੰਮੀ?
ਹਾਂਜੀ ਹਾਂਜੀ, ਚਲੋ।
ਨਹੀਂ ਨਹੀਂ, ਜਾਣਾ ਨਹੀਂ, ਚਾਹ ਪੀ ਕੇ ਜਾਣਾ।
ਜਾਣਾ ਨਹੀਂ ਬੈਠੋ।
ਚੱਲ ਚਲੀਏ ਯਾਰ, ਉੱਠ।
ਨਹੀਂ ਨਹੀਂ, ਜਾਣਾ ਨਹੀਂ ਪੁੱਤਰ, ਬਹਿ ਕੇ ਚਾਹ।
ਨਹੀਂ ਮੰਮੀ, ਮੈਨੂੰ ਕੰਮ ਆ ਕੋਈ, ਮੈਂ ਜਾਣਾ ਕਿਤੇ।
ਚਲੋ ਬਹਿ ਜਾਓ ਦੋ ਮਿੰਟ।
ਕਾਹਦੀ ਕਾਹਲੀ
ਓਏ ਉੱਠ,
ਦੋ ਮਿੰਟ ਬਹਿ ਜਾ, ਕਾਹਦੀ
ਪੈ ਗਈ ਭਾਜੀ?
ਚੱਲੀਏ, ਉੱਠ ਉੱਠ।
ਕਾਹਲੀ ਪੈ ਗਈ ਹੈ, ਦੱਸ।
ਭਾਜੀ ਬੈਠੋ ਤਾਂ ਸਹੀ, ਚਾਹ
ਬਹਿ ਜਾ, ਬਹਿ ਜਾ।
ਕੋਈ ਨਹੀਂ,
ਪੀ ਕੇ ਜਾਇਓ।
ਹਾਂ,
ਹੁਣੇ ਤਾਂ ਤੁਸੀਂ ਕਹਿਣ ਦੇ ਕੋਈ ਗੱਲ ਨਹੀਂ।
ਮੈਂ ਨਹੀਂ ਚਾਹ ਪੀਣੀ, ਕੋਈ ਨਹੀਂ, ਪੀ ਲੂੰਗਾ ਚਾਹ ਬਾਅਦ ਚ ਆਣ ਕੇ।
ਬੈਠ ਤੇ ਜਾਓ, ਕੀ ਹੋ ਗਿਆ? ਲੈ ਆਹ ਕੀ ਗੱਲ ਹੋਈ ਮੰਮੀ? ਚੰਗੇ ਭਲੇ ਬੈਠੇ ਸੀ, ਪਹਿਲਾਂ ਤਾਂ ਕਹਿਣ ਡਿਆ ਸੀ ਮੈਂ ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ, ਮੈਂ ਜਿੰਨੇ ਮਰਜ਼ੀ ਲੇਟ ਹੋ ਜਾ। ਹੁਣ ਇੱਕਦਮ ਸੇ ਕੀ ਹੋਇਆ? ਚੱਲ ਚਲੀਏ, ਚੱਲ ਚਲੀਏ, ਵਕਤ ਹੀ ਪਾਤਾ।
ਮੈਂ ਤੇ ਆਪ ਵੇਖ ਕੇ ਸਗੋਂ ਹੈਰਾਨ ਹੋਣ ਡਈ ਆ, ਐਡੀ ਕਾਹਲੀ ਕਾਹਲੀ ਚ ਕਹਿੰਦਾ ਮੈਂ ਚੱਲੀਏ ਚੱਲੀਏ।
ਮੈਂ ਤੇ ਆਪ ਹੈਰਾਨ ਆ, ਮੈਨੂੰ ਸਮਝ ਨਹੀਂ ਆਈ। ਇੱਥੇ ਬੈਠੇ ਹੀ ਕੋਈ ਗੱਲ ਹੀ ਨਹੀਂ ਕਹਿੰਦੇ ਤੇ ਹੁਣ ਇੱਕਦਮ ਸੇ ਉੱਠ ਕੇ ਚਲ ਗਏ ਆ।
ਬਸ ਉਹ ਕਾਗਜ਼ ਹੀ ਵੇਖੇ ਆ।
ਉਹ ਕਬਜ਼ਾ ਕਰਕੇ ਸੈਨ ਪਿੱਛੇ ਕਹਿੰਦੇ ਹੋਣੇ ਸੀ, ਮੈਨੂੰ ਦੱਸਾਂ।
ਸਿਆਣ ਕਰਕੇ।
ਹਾਂ, ਉਹ ਕਹਿੰਦਾ ਨਾ ਵੀ ਸਾਰੀ ਜਾਇਦਾਦ ਜਿਹੜੀ ਹੈ ਲਿਖ ਦਿੱਤੀ ਇਹਨੇ ਸਭ ਕੁਛ।
ਤੇ ਮੰਮੀ ਲਿਖ ਦਿੱਤੀ ਤੇ ਉਹ ਤੇ ਲਿਖਣੀ ਸੀ।
ਪਰ ਧੀਏ ਹੁਣ ਨਹੀਂ ਉਹ ਚੰਗਾ ਸਮਝਦਾ ਤੇ ਮੈਨੂੰ ਤੇ ਸਮਝ ਨਹੀਂ ਆਉਂਦੀ ਸਗੋਂ ਕੀ ਇਹਨਾਂ ਨੂੰ ਹੋ ਗਿਆ।
ਚੰਗਾ ਕੀ ਸਮਝਦੇ, ਇੰਨਾ ਤੇ ਇਹਨਾਂ ਦਾ ਘਰ ਭਰਤਾ ਵਾ, ਸਾਰੀ ਉਮਰ ਦੇ ਦੇ ਕੇ ਹੀ ਛੱਡਿਆ ਵਾ, ਹੋਰ ਕੀ ਕੀਤਾ ਵਾ?
ਹਜੇ ਵੀ ਇਹਨਾਂ ਦੀ ਅੱਖ ਵੀ ਸੀ ਇੱਥੇ।
ਇਹ ਚੰਗਾ ਤਰੀਕਾ ਹੈ। ਭੜਪੁੰਜਿਆਂ ਵਾਂਗੂ ਉੱਠ ਕੇ ਤੇ ਉਹ ਗਿਆ ਭੂ ਭੂ ਕਰਦਾ।
ਆਹੋ, ਹਾਂ।
ਬੰਦਾ ਪੁੱਛੇ ਜੇ ਤੂੰ ਆ ਹੀ ਗਿਆ ਵਾ ਤੇ ਬਹਿ ਜਾ ਘੜੀ, ਉਹ ਤਰ੍ਹਾਂ ਦੇ ਅੱਗੋਂ ਪਿੱਛੋਂ ਵੜਨਾ ਨਹੀਂ।
ਵੜਨਾ ਨੀ ਤੇ ਜੇ ਆਇਆ ਹੀ ਆਇਆ ਤੇ ਬਸ ਫਟਾਫਟ ਚਲੋ ਚੱਲ ਚੱਲ ਵਿਮਲ, ਚੱਲ ਵਿਮਲ।
ਨਹੀਂ, ਇੰਨਾ ਕੁਝ ਦਿੱਤਾ ਹਜੇ ਤੱਕ ਰੱਜ ਨਹੀਂ ਆਇਆ ਇਹਨਾਂ ਨੂੰ। ਜੋ ਗਹਿਣਾ ਕੀ ਗਹਿਣੇ ਨਾ ਗਹਿਣਾ, ਕੱਪੜੇ ਨਾ ਕੱਪੜਾ, ਹਰ ਇੱਕ ਚੀਜ਼ ਦਿੱਤੀ।
ਹਾਂ।
ਇਹਨਾਂ ਨੇ ਨਾ ਤੰਗ ਕਰਨੋਂ ਨਹੀਂ ਹਟਣਾ।
ਫਿਰ ਹੁਣ ਕੀ ਕਰੀਏ?
ਘਰ ਜਾ ਕੇ ਜੇ ਕੁੜੀ ਨੂੰ ਬੋਲਿਆ ਨਾ ਤੇ ਕੁੜੀ ਨੂੰ ਫੋਨ ਕਰਕੇ ਪੁੱਛ ਲੈ ਇੱਕ ਵਾਰੀ, ਕੋਈ ਗਲਤ ਨਹੀਂ ਕੀਤੀ, ਫੇਰ ਅਸੀਂ ਵੇਖਾਂਗੇ ਕੀ ਕਰਨਾ।
ਅੱਛਾ। ਆਹੋ, ਕੋਈ ਨਹੀਂ, ਘਰ ਨੂੰ ਪਹੁੰਚ ਲੈਂਦੇ ਇਹਨਾਂ ਨੂੰ ਘਰ ਤੇ ਫਿਰ ਮੈਂ ਇਹਨਾਂ ਨੂੰ ਫੋਨ ਕਰਕੇ ਪੁੱਛਣਾ।
ਹੂੰ ਫੇਰ ਫੋਨ ਕਰਕੇ ਪੁੱਛਿਓ
ਆ ਫਿਰ ਫੋਨ ਕਰਕੇ ਮੈਂ ਪੁੱਛਦੀ ਹਾਂ।
ਵੀ ਸਾਡੀ ਕੁੜੀ ਥੋੜਾ ਹਿੱਸਾ ਮੰਗਦੀ ਹੈ, ਉਹਨੂੰ ਥੋੜਾ ਕੋਈ ਲਾਲਚ ਹੈਗਾ।
ਆਹ ਆਹ। ਇਸੇ ਨੂੰ ਲਾਲਚ ਹੈਗਾ ਜ਼ਿਆਦਾ, ਮੈਂ ਤੈਨੂੰ ਦੱਸਾਂ। ਆਹ ਆਹ ਆਹ।
ਇਹਦਾ ਲਾਲਚ ਨਹੀਂ ਜਾਣਾ, ਸਾਰੀ ਉਮਰ ਹੀ ਇਹਦਾ ਇਹੀ ਹਾਲ ਰਹਿਣਾ। ਪਤਾ ਨਹੀਂ ਮੰਮੀ ਉਦੋਂ ਤੁਸੀਂ ਵੀ ਕੀ ਵੇਖ ਕੇ ਲੱਭਿਆ।
ਇਹ ਧੀਏ ਮੈਂ ਤੇ ਕਿਹਾ ਚੱਲ ਚੰਗਾ ਘਰ ਬਾਰ ਹੈਗਾ, ਮੁੰਡਾ ਚੰਗਾ ਵੈ, ਕਮਾਊ ਮੁੰਡਾ ਵੈ, ਪਰ ਹੁਣ ਅਸੀਂ ਕੋਈ ਵਿੱਚ ਥੋੜੀ ਵਿੱਚ ਵੜੇ ਹੋਏ ਸੀ ਧੀਏ।
ਕਮਾਊ ਤੇ ਹੈਗਾ ਪਰ ਭੁੱਖ ਨਹੀਂ ਨਾ ਜਾਂਦੀ ਇਹਨਾਂ ਦੀ, ਜਦ ਭੁੱਖ ਜਾਂਦੀ ਹੋਵੇ ਤਾਂ ਤਾਂ ਵੀ ਹੈ।
ਆਹ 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 ਆਹ।